ਦੇਖੋ ਗਾਇਜ਼, ਇਹ ਨਾ ਸਾਡੇ ਘਰੇ ਰੂਮ ਦਾ ਘਾਟਾ ਪੈ ਗਿਆ। ਗਗਨ ਕਹਿ ਰਹੀ ਤੂੰ ਉਸ ਰੂਮ 'ਚ ਪੜ੍ਹ ਲੈ, ਉਹ ਕਹਿੰਦੀ ਉਸ ਰੂਮ 'ਚ ਪੜ੍ਹ ਲੈ, ਉਹ ਕਹਿੰਦੀ ਨਹੀਂ ਉੱਥੇ ਮੈਂ ਪੜ੍ਹਨਾ ਨਹੀਂ। ਗਗਨ ਆਂਦੀ ਰੂਮ ਘੱਟ ਨੇ। ਹਾਂਜੀ, ਆ ਗਏ ਹੋ?
ਆ ਗਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ?
ਤੇ ਗਗਨ, ਇੱਕ ਆਹ ਹੋ ਗਈ ਲੌਬੀ ਜਿੱਥੇ ਤੂੰ ਬੈਠੀ, ਇੱਕ ਆਹ ਹੋ ਗਿਆ ਬੈੱਡਰੂਮ, ਇੱਕ ਆਹ ਹੋ ਗਿਆ, ਇੱਕ ਆਹ ਹੋ ਗਈ ਜਿੱਥੇ ਮੈਂ ਬੈਠੀ। ਤੇ ਹਜੇ ਰੂਮ ਘੱਟ ਨੇ, ਇੱਕ ਕਿਚਨ ਹੋ ਗਿਆ। ਕੋਠੇ ਤੇ ਬਹਿ ਜਾ ਕੇ। ਬਾਏ। ਲਓ ਜੀ, ਗਗਨ ਤੇ ਫਤਿਹ ਚੱਲੇ ਸਕੂਲ ਤੇ ਦਮਨ ਦੀ ਅੱਜ ਛੁੱਟੀ ਹੈ। ਬਾਏ। ਤੇ ਇੱਧਰ ਆਓ। ਕੀ ਹੋ ਗਿਆ? ਕੀ ਹੋ ਗਿਆ ਪੁੱਤਰੀ? ਲਓ ਜੀ, ਸਤਿ ਸ਼੍ਰੀ ਅਕਾਲ ਨਵੇਂ ਵਲੌਗ 'ਚ। ਤੇ ਆਹ ਦੇਖੋ ਜੀ।
ਅੱਜ ਹੈਗੀ ਬਸੰਤ ਪੰਚਮੀ।
ਅੱਜ ਨਹੀਂ ਬਸੰਤ।
ਭੀੜ ਚ ਜਾ ਰਹੇ ਨੇ ਸਾਰੇ ਪਤੰਗ।
ਅੱਛਾ, ਕੱਲ ਨੂੰ ਹੈਗੀ ਬਸੰਤ। ਤੇ ਆਹ ਦੇਖੋ, ਕਾਈਟ ਹੀ ਕਾਈਟ, ਪਤੰਗ ਹੀ ਪਤੰਗ। ਉਹ ਦੇਖੋ, ਪਰਨੀਤ ਵੀ ਅੱਜ ਆ ਗਿਆ ਸਾਡੇ ਕੋਲ ਤੇ ਡੋਰਾਂ ਇਕੱਠੀਆਂ ਕਰਕੇ ਲਿਆਏ ਨੇ।
ਇਹ ਹਮਾਰੀ।
ਕੁਲਵਿੰਦਰ ਪਾਪਾ ਆਏ ਸੀ ਫਤਿਹ, ਉਹ ਦੇ ਕੇ ਗਏ ਨੇ।
ਕੀਤਾ ਆਏ ਸੀ?
ਸਕੂਲੋਂ ਆਉਂਦਿਆਂ ਸਾਰ ਹੀ ਦੇਖ ਲਓ, ਬਸੰਤ ਦਾ ਇੰਨਾ ਸ਼ੌਂਕ ਹੈ।
ਛੋਟੀ ਤੇ?
ਮਰੂਤੀ ਤੇ, ਮਰੂਤੀ ਤੇ।
ਮੈਂ ਤੁਹਾਨੂੰ ਪੁੱਛ ਰਿਹਾ, ਵੱਡੀ ਤੇ ਕਿ ਛੋਟੀ ਤੇ? ਇੱਕ ਬਰੀਜ਼ਾ ਵੱਡੀ ਹੈ, ਇੱਕ
ਛੋਟੀ ਤੇ ਆਏ ਹਨ, ਛੋਟੀ ਤੇ ਆਏ ਹਨ। ਦਮੂ ਉੱਠੋ ਪੁੱਤ, ਤੁਸੀਂ ਵੀ ਐਕਟਿਵ ਹੋ, ਇੰਜੋਏ ਕਰਿਓ ਕੱਲ ਨੂੰ। ਹਾਏ ਗਾਇਸ, ਫਤਿਹ ਦਾ। ਹਾਂਜੀ ਗਾਇਸ, ਦਿਖਾਓ ਫਤਿਹ।
ਅੱਜ ਮੈਂ ਉੱਤੇ ਲਾਉਂਗਾ।
ਲਓ।
ਵੀਰੇ ਦਾ ਨਵਾਂ ਗੱਟੂ।
ਹਾਏ, ਵੀਰੇ ਦਾ ਨਵਾਂ ਗੱਟੂ ਐਡਾ ਵੱਡਾ।
ਨਾ, ਆ ਸੀਗਾ।
ਤੇ ਕਾਈਟ ਕਿੱਥੋਂ ਆਉਣਗੇ ਪਰਨੀਤ?
ਕਾਈਟ।
ਕੱਲ ਨੂੰ ਜਾ ਕੇ ਲੈ ਆਇਓ, ਠੀਕ ਹੈ? ਕੱਲ ਨੂੰ ਮੇਰੀ ਸਲਾਹ ਅੱਜ ਹੀ ਲੈ ਆਓ ਜਾ ਕੇ। ਹਾਂਜੀ ਪੁੱਤ, ਕਿਵੇਂ ਲੱਗ ਰਿਹਾ ਫਿਰ ਕੱਲ ਨੂੰ ਬਸੰਤ ਇੰਜੋਏ ਕਰਨੀ ਤੁਸੀਂ?
ਮਜ਼ਾ ਆ ਰਿਹਾ।
ਤੁਸੀਂ ਤਾਂ ਅੱਜ ਹੀ ਚੱਲੇ ਕੋਠੇ ਤੇ।
ਅੱਜ ਹੀ ਤਾਂ ਜਾਣਾ ਹੈ, ਅੱਜ ਹੀ ਤਾਂ ਹੈਗੀ ਬਸੰਤ।
ਅਰੇ ਕੱਲ ਹੈ ਪੁੱਤ।
ਹਾਂ, ਫਿਰ ਪਤਾ, ਅੱਜ ਤਾਂ ਇੰਜੋਏ ਕਰ ਲਈ ਜਾ ਕੇ।
ਲੈ।
ਮੈਂ ਤਾਂ ਬਸ ਥੋੜਾ ਜਿਹਾ ਨੀਚੇ ਉੱਡਦਾ, ਅੱਜ ਮੈਂ ਤਾਂ ਪੂਰਾ।
ਕੱਪੜੇ ਬਦਲੋ ਪਰਨੀਤ, ਕੱਪੜੇ ਲਿਆਏ ਹੋਣੇ ਪਾਪਾ।
ਹਾਂ ਹਾਂ, ਲਿਆਓ ਪਏ ਨੇ।
ਪੂਰੇ ਸੋਹਣੇ ਕੱਪੜੇ ਲਾ ਕੇ ਨਾ ਪਿੱਛੇ ਫਿਰ ਜਾਣਾ ਮੈਂ।
ਤੁਹਾਡੇ ਨਹੀਂ ਲਿਆਂਦੇ ਪੁੱਤ? ਹਾਏ, ਤੁਹਾਡੇ ਨਹੀਂ ਭੇਜੇ ਕੱਪੜੇ ਮੰਮਾ ਨੇ, ਵੇਖ ਲਾ ਅਮਨ ਦੇ ਕੰਮ।
ਪਾ ਲੈਣਾ, ਪੂਰਾ ਪ੍ਰੋ ਲੱਗ ਰਿਹਾ।
ਨਹੀਂ ਪੁੱਤ।
ਇਹ ਲੈ ਵੀ ਆਈ ਨੇ।
ਹੋਰ ਵਿਚਾਰਾ ਇਹੀ ਪਾਉਂਦਾ ਹੈ।
ਰੋਜ਼?
ਨਹੀਂ ਨਹੀਂ,
ਆਹ ਕੀ ਸਕੂਲ ਵਾਸਤੇ, ਟਰੈਕ ਸੂਟ ਪਿਆ ਤਾਂ ਹੈਗਾ।
ਸਕੂਲ ਵਾਸਤੇ ਤਾਂ ਇਹੀ ਨੇ ਤੇ ਉਹ ਦੂਜੇ ਟਰੈਕ ਸੂਟ ਆ ਕਿ ਸਕੂਲ ਵਾਸਤੇ ਵਿਚਾਰੇ ਨੂੰ ਰੋਜ਼ ਗਾਲਾਂ ਪੈਂਦੀਆਂ, ਆਹ ਡਰੈਸ ਹੈ ਨਹੀਂ।
ਅੱਛਾ।
ਉੱਥੇ ਫਿਰ ਸਾਰੇ ਦਿਨ ਖਾਂਦੇ।
ਟੀਚਰ ਬੋਲਦੇ ਨੇ, ਕਹਿੰਦੇ।
ਅੱਜ ਇਹਦੇ ਥਾਪੜਾ ਮਾਰਿਆ।
ਕਿਉਂ?
ਬੱਬੂ ਸਰ ਨੇ।
ਕਿਹੜੀ ਗੱਲੋਂ?
ਦੱਸ ਬਈ।
ਕੀ ਹੋਇਆ ਸੀ? ਦੱਸੋ, ਦੱਸੋ।
ਦੱਸਾਂ? ਉਧਰੋਂ ਮੇਰਾ ਫਰੈਂਡ ਨੇ ਕਿਹਾ ਤਾਂ ਉਹਦੇ ਮਾਰ ਕੇ ਆ। ਮੈਂ ਸੋਚਿਆ ਕਹਿ ਦਿੰਦਾ ਮਾਰਿਆ।
ਹਾਂ, ਤੂੰ ਫਰੈਂਡ ਪਿੱਛੇ ਲੱਗ ਕੇ ਉਹਨੂੰ ਮਾਰ ਕੇ ਆਇਆ।
ਉਹ ਫਿਰ ਉਹ ਕਹਿ ਰਿਹਾ ਅੱਗੇ ਉਹਦੀ ਟੋਪੀ ਕੱਢ ਕੇ ਆ।
ਵੇਖ ਲੈ, ਕਿਸੇ ਪਿੱਛੇ ਤੈਨੂੰ ਤਾਂ ਛਿੱਤਰ ਪੈ ਗਏ ਨਾ ਸਰ ਕੋਲੋਂ।
ਉਹ ਅਗਲੇ ਨੂੰ ਨਾਲੇ ਪਏ।
ਆ ਯਾਰੀ ਦੋਸਤੀਆਂ ਪਿੱਛੇ ਨਾ ਤੁਹਾਡੇ ਵਰਗੇ ਫਿਰ ਅੱਗੇ ਛਿੱਤਰ ਖਾ ਲੈਂਦੇ ਨੇ, ਉਹ ਪਿੱਛੇ ਹਟ ਜਾਂਦੇ ਨੇ।
ਏਦਾਂ ਖੜੇ ਆ, ਮਾਰਾ ਖਿੱਚ ਚੱਕ
ਹਾਂ, ਫਿਰ ਮਤਲਬ ਤੇਰੀ ਗਲਤੀ ਸੀ ਨਾ ਫਤਿਹ?
ਮੇਰੀ ਗਲਤੀ ਕੀ ਸੀ?
ਹਾਂ, ਫਿਰ ਤੁਹਾਨੂੰ ਤੁਹਾਡੇ ਫਰੈਂਡ ਨੇ ਕਿਹਾ ਉਹਨੂੰ ਥੱਪੜ ਮਾਰ ਕੇ ਆ, ਤਾਂ ਤੁਸੀਂ ਮਾਰ ਕੇ ਆਏ।
ਅੱਜ ਪਤੰਗ ਹੀ ਪਤੰਗ।
ਅੰਗ ਪਤੰਗ ਬੇਟਾ।
ਉੱਥੇ ਉਹ ਨਹੀਂ ਹੈ ਜਿਹੜਾ ਕਿਹੜਾ ਬਾਰਡਰ?
ਸ਼ੰਭੂ ਬਾਰਡਰ ਤੇ।
ਸ਼ੰਭੂ ਬਾਰਡਰ ਤੇ ਪਹੁੰਚ ਗਏ
ਹਾਂ, ਪਹੁੰਚ ਗਏ, ਹਾਂ, ਸ਼ੰਭੂ ਬਾਰਡਰ ਤੇ ਪਹੁੰਚ ਗਏ ਨੇ।
ਕੌਣ ਪਹੁੰਚ ਗਏ?
ਕਿਸਾਨ ਆਪਣੇ।
ਉੱਥੇ ਕੀ ਕਰਨਾ?
ਉੱਥੇ ਧਰਨਾ ਲੱਗਣਾ।
ਉਹ ਬਸ ਇਹਨਾਂ ਨੇ
ਪਹਿਲਾਂ ਕਹਿ ਰਹੇ ਇੰਟਰਨੈਟ
ਅਸੀਂ ਆਉਂਦੇ ਹੋਏ ਇੰਨੇ ਪਤੰਗ ਉਹ।
ਪਰਨੀਤ ਪਹਿਲਾਂ ਕਹਿ ਰਹੇ ਇੰਟਰਨੈਟ ਬੰਦ ਹੋ ਗਿਆ, ਬੰਦ ਹੋ ਗਿਆ। ਸਾਡੇ ਤਾਂ ਚੱਲ ਰਿਹਾ ਸਵੇਰ ਦਾ ਹੀ।
ਜਿਹੜਾ ਏਅਰਟੈਲ ਵਾਲਾ ਹੈ, ਉਹ ਤਾਂ ਵਰਕਿੰਗ ਹੀ ਰਹੂਗਾ।
ਆ ਸਾਡੀ ਪੰਜਾਬੀ ਮੈਮ ਕਹਿ ਰਹੇ
ਹਾਂ।
ਜਿਹੜਾ ਦੂਜਾ ਹੈ, ਜਿਵੇਂ ਆਈਡੀਆ ਵਗੈਰਾ।
ਨਾ, ਜੀਓ ਵੀ ਚੱਲਣ ਡਿਆ।
ਆ ਸਾਡੇ ਪੰਜਾਬੀ ਮੈਮ ਨੇ ਕਹਿ ਰਹੇ ਸਾਡਾ ਫੋਨ ਦਾ ਵਾਈਫਾਈ ਬੰਦ ਹੋ ਗਿਆ।
ਅੱਛਾ।
ਘਰ ਮੈਂ ਪੰਜਾਬੀ ਮੈਮ ਦੇ ਘਰ ਚੱਲਣਾ ਆ।
ਅੱਛਾ, ਬੱਲੇ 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 ਬੱਲੇ। ਪਰਨੀਤ ਤੁਹਾਡੇ ਕਾਈਟ ਦਿਖਾ ਰਿਹਾ ਫਤਿਹ। ਇੱਧਰ ਆਓ।
ਮੇਰੇ ਨੇ ਤਾਂ।
ਹੈਂ?
ਆਹ ਵਾਲੇ ਮੇਰੇ ਨੇ।
ਅੱਛਾ, ਪਾਪਾ ਲੈ ਕੇ ਆਏ ਨੇ, ਕੁਲਿੰਦਰ ਪਾਪਾ?
ਇਹ ਪਾਪਾ ਲੈ ਕੇ ਆਏ ਨੇ, ਆਹ ਦੇਖੋ।
ਉਹ ਕਿੰਨਾ ਸੋਹਣਾ, ਕੀ ਬਣਿਆ? ਫਤਿਹ ਬਣਿਆ ਉੱਪਰ। ਲਓ ਜੀ, ਕਾਈਟ ਹੀ ਕਾਈਟ ਕਰਤੇ ਥੱਲੇ ਫਤਿਹ ਨੇ, ਦੀਵਾਨ ਦੇ ਥੱਲੇ ਰੱਖੇ ਹੋਏ ਨੇ। ਬੜਾ ਖੁਸ਼ ਹੈ ਅੱਜ ਮੇਰਾ ਪੁੱਤ। ਕੱਲ ਨੂੰ ਛੁੱਟੀ ਹੈ ਫਤਿਹ ਨੂੰ ਤੇ ਕੱਲ ਫਤਿਹ ਇੰਜੋਏ ਕਰੇਗਾ ਬਸੰਤ ਪੰਚਮੀ।
ਪੰਚਮੀ ਨਹੀਂ ਹੁੰਦਾ ਨਾਲ।
ਬਸੰਤ ਪੰਚਮੀ ਨਹੀਂ, ਬਸੰਤ ਪੰਚਮੀ ਹੁੰਦਾ। ਕਿਆ ਇਹਦੇ ਵਾਸਤੇ ਪਤੰਗ ਇੰਨੇ ਉੱਥੋਂ ਹੈ?
ਹੋਰ।
ਫਤਿਹ ਦੀ ਬੜੀ ਮੈਂ ਨਹੀਂ ਖਿਆਲ ਰੱਖਿਆ ਜਾਂਦਾ ਫਤਿਹ ਦਾ। ਪਹਿਲਾਂ ਰੋਟੀ ਪਾਣੀ ਖਾਓ, ਫਿਰ ਜਾਇਓ ਉੱਪਰ, ਠੀਕ ਹੈ? ਭੁੱਖੇ ਨਹੀਂ ਜਾਣਾ ਪੁੱਤ, ਨਹੀਂ।
ਸਾਨੂੰ ਭੁੱਖ ਨਹੀਂ ਲੱਗ ਸਾਨੂੰ ਭੁੱਖ ਨਹੀਂ ਲੱਗ ਰਹੀ।
ਨਹੀਂ, ਮੈਂ ਚਾਹ ਧਰੀ ਹੈ। ਨਾਲ ਚਾਹ ਪੀਓ।
ਸਾਨੂੰ ਇੱਕ ਵਾਰੀ ਕਿਹਾ, ਸਾਨੂੰ ਭੁੱਖ ਨਹੀਂ ਲੱਗ ਰਹੀ।
ਅੱਜ ਪਤੰਗਾਂ ਦੇ ਲਾਲਚ 'ਚ ਨਹੀਂ ਭੁੱਖ ਲੱਗ ਰਹੀ ਹੈ।
ਆਹ ਦੇਖੋ, ਮੰਮਾ ਨੂੰ ਚੈਨ ਨਹੀਂ ਹੈਗਾ। ਕੰਮ ਵਾਲੇ ਆਂਟੀ ਕੰਮ ਵੀ ਕਰਕੇ ਤੇ ਫੇਰ ਲੱਗੇ ਹੋਏ ਨੇ ਝਾੜੂ ਲਾਉਣ।
ਆਹ ਚਾਹ ਪੱਤੀ ਡੁੱਲ ਗਈ ਸੀ ਰਸੋਈ 'ਚ ਤੇ ਮੈਂ ਉੱਥੋਂ ਲਾਂਦੀ ਲਾਂਦੀ ਲਾਂਦੀ, ਮੈਂ ਕਿਹਾ ਹੁਣ ਮੈਂ ਸਾਰੇ ਕੱਢ ਦੂੰਗੀ। ਆਂਟੀ ਕੰਮ ਤਾਂ ਕਰ ਗਈ, ਪਰ ਉਹ ਹੁਣ ਚਾਹ ਪੱਤੀ ਡੁੱਲੀ ਤੇ ਮੈਨੂੰ ਸਾਰੇ ਝਾੜੂ ਲਾਣਾ ਪਿਆ, ਹੋਰ ਕੋਈ ਚੱਕਰ ਨਹੀਂ। ਤੇ ਮੈਂ ਜੀ ਹੁਣ ਥੋੜ੍ਹੀ ਪਹਿਲਾਂ ਨਾਲੋਂ ਠੀਕ ਆ, ਪਹਿਲਾਂ ਨਾਲੋਂ, ਜਿਵੇਂ ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ। ਤੇ ਮੈਂ ਚਾਹ ਧਰੀ ਹੈ, ਗਗਨ ਬਸ ਆਉਣ ਵਾਲੀ ਹੈ, 4 ਵੱਜ ਗਏ ਨੇ। ਚਾਹ ਹੀ ਧਰਨ ਲੱਗੀ ਹਾਂ ਤੇ ਡੱਬਾ ਹੱਥੋਂ ਫਿਸਲ ਗਿਆ ਤੇ ਪੱਤੀ ਡੁੱਲ ਗਈ, ਤਾਂ ਕਰਕੇ ਮੈਨੂੰ ਝਾੜੂ ਲਾਉਣਾ ਪੈ ਗਿਆ ਸਾਰਾ। ਮੈਂ ਚੱਲ ਲਾ ਦਿੰਦੀ। ਦੇਖੀ ਕਿੰਨਾ ਗੰਦ ਨਿਕਲਿਆ ਹਨਾ? ਦੇਖ ਕਿੰਨਾ ਕੁਛ ਨਿਕਲ ਗਿਆ ਚਾਹ ਪੱਤੀ ਦੇ ਚੱਕਰਾਂ 'ਚ, ਐਂ ਹੀ ਰਹਿ ਜਾਣਾ। ਚਲੋ, ਤੇ ਫਤਿਹ ਹੋਰੀ ਕੋਠੇ ਤੇ ਚੜ੍ਹ ਗਏ ਨੇ ਪਤੰਗ ਚੜ੍ਹਾਉਣ। ਉਹਨਾਂ ਨੂੰ ਬਹੁਤ ਇਸੇ ਕਰਕੇ ਪਰਨੀਤ ਵੀ ਸਾਡੇ ਕੋਲ ਇਸੇ ਕਰਕੇ ਆਇਆ ਵਿਚਾਰਾ ਕਿ ਉੱਥੇ ਨਾ ਪਿੰਡਾਂ 'ਚ ਪਤੰਗ ਘੱਟ ਹੀ ਚੜ੍ਹਦੇ ਨੇ, ਇਹਨਾਂ ਨੂੰ ਬੜਾ ਸ਼ੌਂਕ ਹੈ। ਤੇ ਮੈਂ ਕਿਹਾ ਚਲੋ ਉਰੇ ਆ ਕੇ ਚੜ੍ਹਾ ਲਿਓ। ਤੇ ਪਰਨੀਤ ਸਕੂਲ ਤੋਂ ਸਿੱਧਾ ਹੀ ਆ ਗਿਆ ਸਾਡੇ ਕੋਲ।
ਮੈਂ ਬੈਲਟ ਲਾ ਕੇ ਕੰਮ ਕਰਦੀ ਹਾਂ, ਜਦੋਂ ਕਰਦੀ ਹਾਂ ਬੈਲਟ ਲਾ ਕੇ ਰੱਖੀ ਕਿ ਜ਼ਿਆਦਾ ਮੈਨੂੰ ਮਤਲਬ ਝਟਕਾ ਜਿਹਾ ਨਾ ਲੱਗੇ। ਆ ਦੇਖੀ, ਬਿਸਕੁਟ ਪਤਾ ਨਹੀਂ ਕਿੱਥੇ ਸੁੱਟੇ ਪਏ ਨੇ, ਉਹ ਕੀੜੀਆਂ ਹੋਈਆਂ ਪਈਆਂ। ਬਾਹਰ ਅੱਜ ਵੀ ਮੌਸਮ ਥੋੜਾ ਜਿਹਾ ਬਸ ਬੱਦਲਵਾਈ ਜਿਹੀ ਰਹੀ, ਜ਼ਿਆਦਾ ਸਾਫ਼ ਮਤਲਬ ਧੁੱਪ ਨਹੀਂ ਚੜ੍ਹੀ ਜ਼ਿਆਦਾ। ਚਲ ਪੁੱਤ, ਚਾਹ ਚ ਦੇਖ ਉਬਲ ਗਈ ਤਾਂ ਦੁੱਧ ਪਾ, ਮਾਸੀ ਆਉਣ ਵਾਲੀ, ਚਾਹ ਪੀਏ ਫਿਰ ਆਪਾਂ ਬਹਿ ਕੇ। ਏਕਮਜੋਤ ਦਾ ਕਮੈਂਟ ਆਇਆ ਸੀ ਤੇ ਉਹ ਸਾਡੇ ਸਾਰੇ ਵਲੌਗ ਵੇਖਦੇ ਨੇ, ਬਹੁਤ ਬਹੁਤ thank you Ekamjot ਜੀ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਉਹਨਾਂ ਦਾ ਸਪੈਸ਼ਲ ਕਮੈਂਟ ਆਇਆ, ਮੈਂ ਕੱਲ ਰੀਡ ਕੀਤਾ ਸੀ ਤੇ ਮੈਂ ਕਿਹਾ ਚਲੋ ਮੈਂ ਕੱਲ ਵਾਲੇ ਵਲੌਗ 'ਚ ਤੁਹਾਡਾ ਨਾਂ ਲਵਾਂਗੀ। ਤੇ specially thank you so much, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਐਵੇਂ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਤੇ ਅਸੀਂ ਸੋਹਣੇ ਸੋਹਣੇ ਵਲੌਗ ਤੁਹਾਡੇ ਲਈ ਬਣਾਉਂਦੇ ਰਵਾਂਗੇ। ਦਰਵਾਜ਼ਾ ਬੰਦ ਹੋ। ਤੇ ਜਿਹੜੇ ਮੇਰੇ ਹੋਰ ਵੀ ਸਾਰੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਦਿਲੋਂ thank you. ਇਹ ਨਾ ਕਿਹੋ ਮੈਂ ਨਾਂ ਨਹੀਂ ਲਏ, ਮੈਂ ਬਸ ਠੀਕ ਹੋ ਜਾਂ ਤੇ ਮੈਂ ਸਾਰਿਆਂ ਦੇ ਫਿਰ ਨਾਂ ਰੀਡ ਕਰਾਂਗੀ। ਤੇ ਇੱਕ ਮੇਰੇ ਭੈਣ ਜੀ ਨੇ ਕੁਲਵਿੰਦਰ ਕੌਰ ਖਿੰਡਾ ਜੀ, ਤੇ ਉਹ ਸ਼ੈਂਪੂ ਕਹਿ ਰਹੇ ਸੀ। ਹਾਂਜੀ, ਤੁਸੀਂ ਦੱਸਿਆ ਸੀ, ਮੈਨੂੰ ਪਤਾ ਸ਼ੈਂਪੂ। ਤੇ ਮੈਂ ਇੰਨੀ ਕੁ ਘੋਲੀ ਆ ਨਾ, ਮੈਂ ਕੋਈ ਵੀ ਚੀਜ਼ ਬਸ ਐ ਘੋਲ ਹੋ ਜਾਂਦੀ ਕਿ ਚੱਲ ਅੱਜ ਕਰਦੀ ਆ, ਕੱਲ ਕਰਦੀ ਆ। ਤੇ ਇੱਕ ਵਾਰੀ ਮੈਨੂੰ ਸਪੈਸ਼ਲੀ ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਓ ਜਾਂ ਤੁਸੀਂ ਮੈਨੂੰ YouTube ਤੇ ਮੈਸੇਜ ਕਰਕੇ ਮੈਨੂੰ ਉਹ ਸ਼ੈਂਪੂ ਦਾ ਤੇ ਸ਼ੈਂਪੂ ਤੇ ਪਤਾ ਨਹੀਂ ਤੇਲ ਦਾ, ਹਾਂਜੀ, ਉਹਦਾ ਨਾਮ ਮੈਨੂੰ ਜ਼ਰੂਰ ਦੱਸਿਓ ਤੇ ਮੈਂ ਜ਼ਰੂਰ ਇਸ ਵਾਰ ਲੈ ਕੇ ਆਵਾਂਗੀ ਤੇ ਯੂਜ਼ ਕਰਾਂਗੀ। ਮੇਰੇ ਵਾਲਾਂ ਦਾ ਬਹੁਤ ਨਾਸ ਵੱਜ ਗਿਆ, ਸਿਰਫ ਇੰਨੇ ਕੁ ਵਾਲ ਰਹਿ ਗਏ ਨੇ। ਤੇ ਹੁਣ ਮੈਂ ਲਾਈਵ ਵੀ ਸਾਰਿਆਂ ਦਾ thank you ਕਰਦਾ, ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਦਿਲੋਂ thank you. ਇੰਨਾ ਸੋਹਣੇ ਕਮੈਂਟ ਕਰਦੇ ਤੁਸੀਂ। ਥੱਕ ਗਈ ਆ, ਇੰਨਾ ਕੁ ਕੰਮ ਕਰਕੇ ਮੈਂ ਥੱਕ ਗਈ, ਨਹੀਂ ਤਾਂ ਮੈਂ ਸਾਰਾ ਦਿਨ ਕੰਮ ਕਰਦੀ ਹੁੰਦੀ ਆ।
ਦੇਖੀ ਨਹੀਂ ਮੈਂ।
ਦੇਖੀ ਨਾ, ਉੱਬਲ ਗਈ ਆ, ਝਾੜੂ ਪਾ ਰੱਖਣਾ। ਹਾਂ, ਉੱਬਲ ਗਈ, ਮੈਂ ਹੱਥ ਧੋਵਾਂ। ਉੱਬਲ ਗਈ ਨਾ? ਕਾਲੀ ਹੋ ਗਈ ਉਹ, ਉੱਬਲ ਉੱਬਲ ਕੇ ਵਿਚਾਰੀ।
ਤੁਸੀਂ ਕਿਹੜਾ ਦੁੱਧ ਪਾਇਆ?
ਨਹੀਂ, ਉਹ ਵੀ ਰਿੱਝ ਰਿੱਝ ਕੇ ਕਾਲੀ ਹੋ ਗਈ ਹੈ।
ਹਾਂ ਹਾਂ।
ਅੱਜ ਮੈਂ ਸਿਰ ਧੋਤਾ ਸੀ ਤੇ ਤੇਲ ਨਹੀਂ ਲਾਇਆ, ਤੇ ਗਗਨ ਆਉਂਦੀ ਫਿਰ ਤੇਲ ਲਾਉਂਦੀ ਆ। ਕਿ ਤੁਸੀਂ ਸਾਡਾ ਧਿਆਨ ਰੱਖਦੇ ਹੋ ਤੇ ਸਾਨੂੰ ਵੀ ਧਿਆਨ ਰੱਖਣਾ ਚਾਹੀਦਾ। ਤੇ ਮੈਂ ਦੁੱਧ ਪਾ ਦਾਂ ਪੁੱਤ। ਮਾਸੀ ਅੱਜ ਲੇਟ ਨਹੀਂ ਹੋ ਗਈ? ਹਨਾ? ਮਾਸੀ 4 ਵਜੇ ਆ ਜਾਂਦੀ ਅੱਗੇ ਤੇ ਅੱਜ 4 ਵੱਜ ਕੇ 5 ਮਿੰਟ ਹੋ ਗਏ ਨੇ। ਆਗਨ ਜੀ, ਫਤਿਹ ਜੀ, ਕਿੱਧਰ ਆਏ ਹੋ? ਹੁਣ ਇਹਨੂੰ ਸਾਡੇ ਮੁੰਡੇ ਨੂੰ ਕਮਲ ਹੀ ਪਿਆ ਰਹਿਣਾ, ਟੇਪ ਦੇ ਦਿਓ, ਕਦੇ ਪਤੰਗ ਦੇ ਦਿਓ, ਕਦੇ ਟੇਪ ਦੇ ਦਿਓ। ਮੈਂ ਦਮਨ ਤੁਹਾਡੇ ਲਈ ਘੈਂਟ ਜਿਹੀ ਚਾਹ ਬਣਾਈ ਅੱਜ ਮੰਮਾ ਨੇ। ਮੈਂ ਵਿਚਾਰੀ ਸਕੂਲੋਂ ਆਉਂਦੀ ਅੰਦਰ ਚਾਹ ਬਣਾ ਕੇ ਰੱਖਾਂ, ਥੱਕ ਜਾਂਦੀ, ਸਵੇਰੇ ਤੜਕੇ ਜਾਂਦੀ ਹੈ। ਹੁਣ ਇੱਥੋਂ ਕਰਕੇ ਨਾ ਉਹਨੂੰ ਛੇਤੀ ਜਾਣਾ ਪੈਂਦਾ, ਉੱਥੋਂ ਪਿੰਡ ਤਾਂ ਮੈਨੂੰ ਲੱਗਦਾ ਵੀ ਵੈਨ ਗਗਨ ਦੀ 8, 8:30 ਹੁੰਦੀ ਸੀ, 8:30 ਹੁੰਦੀ ਸੀ। ਉਰੇ ਗਗਨ 7:30, 7:45 ਘਰੋਂ ਨਿਕਲਦੀ ਸੀ। ਬਣ ਗਈ ਘੈਂਟ ਚਾਹ, ਹੋਰ ਦੁੱਧ ਪੈਣਾ। ਉਹ ਵਿਚਾਰੀ ਜ਼ਿਆਦਾ ਕੜ੍ਹ ਗਈ ਚਾਹ ਮੇਰੀ, ਕੜ੍ਹ ਕੜ੍ਹ ਕਮਲੀ ਹੋਈ। ਮੈਂ ਮਾਸੀ ਨੂੰ ਫੋਨ ਕਰਦੇ, ਮਾਸੀ ਆਉਂਦੀ ਹੋਈ ਕੁਛ ਲੈ ਆਵੇ ਸਮਾਨ ਉੱਥੋਂ ਦੁਕਾਨ ਤੋਂ, ਚਾਹ ਨਾਲ ਸਾਰਾ ਕੁਛ ਮੁੱਕਿਆ ਪਿਆ। ਅੱਜ ਕੁਲਵਿੰਦਰ ਵੀ ਆਇਆ ਸੀ, ਚਾਹ ਨਾਲ ਕੁਛ ਨਹੀਂ ਹੈਗਾ, ਐਵੇਂ ਫੋਕੀ ਚਾਹ ਪਿਆਈ।
ਮਿੱਠਾ ਚੈੱਕ ਕਰਾਂ ਚਾਹ ਦਾ। ਕਾਲੀ ਚਾਹ ਵਧੀਆ ਬਣ ਗਈ ਦਮਨ। ਚਲ ਮਾਸੀ ਦਾ ਵੇਟ ਕਰੀਏ, ਮਾਸੀ ਨੂੰ ਲਿਆ ਮੈਂ ਫੋਨ ਕਰਾਂ ਮਾਸੀ ਨੂੰ ਕਿ ਲਿਆਏ ਸਮਾਨ।
ਲਿਆਂਦੇ ਚਿਪਸ।
ਗਗਨ ਲੈ ਕੇ ਆਈ ਅੱਜ ਚੀਜ਼ੀਆਂ, ਬਿਸਕੁਟ, ਮੱਠੀਆਂ ਮੁੱਠੀਆਂ।
ਮੈਂ ਚਿਪਸ ਲੈ ਕੇ ਨਹੀਂ ਆਈ।
ਚਿਪਸ ਨਹੀਂ ਲਿਆਂਦੇ?
ਦੇਖ ਰਹੇ ਸੀ ਮੈਨੂੰ ਉੱਥੇ ਪੈਕੇਟ ਪਏ, ਪਰ ਕੋਈ ਫਾਇਦਾ ਨਹੀਂ।
ਦਮਨ ਨੂੰ ਖਾਂਸੀ ਹੋਈ, ਕਹਿੰਦੀ ਚਿਪਸ ਨਹੀਂ ਮਾਸੀ ਲੈ ਕੇ ਆਈ।
ਖਾਂਸੀ ਤੁਹਾਨੂੰ ਹੋਈ ਪਈ ਹੈ, ਚਿਪਸਾਂ ਭਾਲਦੇ ਨੇ।
ਲੈ ਪਾਓ ਚਾਹ ਫਿਰ ਖਾਈਏ। ਮਾਸੀ ਲਿਆਈ ਉਹਦੇ ਕੀ ਉਹਨੂੰ ਕਹਿੰਦੇ ਨੇ, ਪਫ, ਫੈਨ, ਫੈਨ, ਮੱਠੀਆਂ, ਬਿਸਕਿਟ।
ਉਹਨਾਂ ਨੂੰ ਆਵਾਜ਼ ਮਾਰ ਥੱਲੇ। ਲੈ ਪਾ ਫੈਨ ਹੈਗੇ ਤਾਂ ਮੈਂ ਮੂੰਹ ਲਪੇੜੂ ਸੌਦਾ ਹੀ ਨੇ।
ਤੇ ਫਿਰ ਨਾਲ ਲਿਆਉਂਦੀ, ਮੂੰਹ ਲਵੇੜੂ ਸੌਦਾ ਹੈ, ਕਿਉਂ ਲੈ ਕੇ ਆਈ?
ਮੈਂ ਲੈ ਇਹ ਤਾਂ ਹੀ ਮੈਂ ਟਰਾਈ ਲਈ ਕਰਨ ਵਾਸਤੇ ਲਿਆਂਦਾ ਇੱਕ ਪੈਕਟ।
ਅੱਜ ਸਰਬਜੀਤ ਦੀਦੀ ਵਾਲਾ ਸੂਟ ਪਾਇਆ ਗਗਨ ਨੇ, ਫਿਰ ਬਹਿ ਜਾ ਬਹਿ ਜਾ ਕਰਾ ਰੱਖੀ ਅੱਜ ਹੈ।
ਹਾਂ, ਹੋਰ ਮੈਂ ਕਦੋਂ ਪਾਣੇ ਨੇ, ਮੈਂ ਰੱਖੇ ਰੱਖੇ ਅਲਮਾਰੀ 'ਚ।
ਪਤਾ ਕੀ ਆਹ ਮੌਸਮ ਜਗਣ ਗਰਮੀ ਚ ਪੈਣੇ ਵੀ ਨਹੀਂ ਲਾਈਨਿੰਗ ਵਾਲੇ ਫਿਰ।
ਮੈਂ ਸੋਚਿਆ ਮੈਂ ਸਾਹ ਹੋਰ ਨਾ ਨਾ, ਮੈਂ ਤਾਂ ਮਾਰਚ ਤੱਕ ਸਾਰੇ ਪਾ ਕੇ ਹੰਢਾ ਦੇਣੇ।
ਮੈਨੂੰ ਵੀ ਬੜਾ ਸ਼ੌਂਕ ਕਿ ਮੈਂ ਵੀ ਹੁਣ ਸਾਰੇ ਸੂਟ ਪਾਵਾਂ। ਐਂ ਕਰ, ਅੱਜ ਤੂੰ ਮੈਨੂੰ ਗੁਰਦੁਆਰੇ ਲੈ ਕੇ ਚੱਲ।
ਚੱਲੀਏ ਅੱਜ?
ਹਾਂ, ਹੌਲੀ ਹੌਲੀ ਚੱਲ, ਮੈਂ ਨਹਾ ਲਈ ਸੀ ਅੱਜ।
ਬਣਾਉਣਾ ਕੀ ਪਹਿਲਾਂ ਇਹ ਦੇਖ, ਉਹਦੀ ਟੈਨਸ਼ਨ ਖਤਮ ਹੋਈ ਬਣਾਉਣ ਦੀ। ਚੱਲ ਸਵੇਰ ਦੀ ਟੈਨਸ਼ਨ, ਇਹਨਾਂ ਨੇ ਸਕੂਲ ਨਹੀਂ ਜਾਣਾ।
ਬਣਾਈਏ
ਜੇ ਅਮਨ ਆ ਜਾਏ, ਮੇਰੀ ਸਵੇਰ ਦੀ ਟੈਨਸ਼ਨ ਹੋਰ ਖਤਮ ਹੋ ਜੇ।
ਦਾਲ। ਅਮਨ ਨੂੰ ਆਉਣਾ ਚਾਹੀਦਾ ਯਾਰ, ਬੱਚੇ ਤੂੰ ਦੇਖ ਸਵੇਰੇ ਕੌਣ ਦੇਖੂਗਾ ਬੱਚੇ, ਉਹਨਾਂ ਨੂੰ ਵਿਚਾਰਿਆਂ ਨੂੰ ਖਾਣ ਪੀਣ ਨੂੰ ਕਿੰਨੇ ਦੇਣਾ ਹੈ?
ਮੈਂ ਉਹੀ ਘੜੀ ਆਰਾਮ ਨਾਲ ਉੱਠ ਕੇ ਤਿਆਰ ਹੋ ਜਾਂਗੀ। ਆਹੋ, ਖਾਣ ਪੀਣ ਨੂੰ ਹੋਰ ਕੀ, ਬੱਚਿਆਂ ਨੂੰ ਕੁਝ ਵਧੀਆ ਸਪੈਸ਼ਲ ਬਣਾ ਦਿਓ ਵਿਚਾਰਿਆਂ ਨੂੰ, ਉਹਨਾਂ ਨੇ ਇੰਜੋਏ ਕਰ ਲੈਣਗੇ ਉਹ।
ਤੂੰ ਤਾਂ ਸਕੂਲ ਤੁਰ ਜਾਣਾ। ਫੋਨ ਕਰ, ਇੱਕ ਤਾਂ ਉਹਨਾਂ ਨੂੰ ਚੌਲ ਚੂਲ ਵੀ ਕਹਿੰਦੇ ਬਸੰਤ ਨੂੰ ਮਿੱਠੇ ਬਣਾਉਂਦੇ ਨੇ, ਦੱਸਿਓ ਭਾਈ ਬਸੰਤ ਨੂੰ ਕੀ ਬਣਾਉਂਦੇ ਨੇ।
ਇੱਕ ਉਹ ਬਣਾ ਲਿਓ, ਨਾਲ ਦਹੀਂ ਬਣਾ ਲਿਓ, ਉਹ ਰਾਇਤਾ ਪਾ ਕੇ, ਬੂੰਦੀ ਪਾ ਕੇ।
ਰੰਗ ਲੈ ਕੇ ਆਉਣਾ ਸੀ ਚੌਲਾਂ ਵਾਲਾ।
ਚਲ ਕੋਈ ਨਹੀਂ, ਆਹ ਤੇ ਖੜੀ ਦੁਕਾਨ, ਲੈ ਆਵਾਂਗੇ।
ਲੈ ਦੱਸਿਓ ਕਿ ਕੱਲ ਨੂੰ ਬਸੰਤ ਨੂੰ ਕੀ ਬਣਾਉਂਦੇ, ਫਿਰ ਅਸੀਂ ਬਣਾਵਾਂਗੇ।
ਫਤਿਹ, ਪ੍ਰਨੀਤ,
ਉੱਤੇ ਚੜ ਕੇ ਆਉਂਦੇ ਹੀ ਤੇ ਹਾਂ, ਪਾ ਗਣ ਚਾਹ ਕੱਪਾਂ 'ਚ।
ਚਾਹ ਚੂ ਦੁੱਧੂ ਪੀ ਲੈਂਦੇ ਪਹਿਲਾਂ, ਫੇਰ ਆ ਕੇ ਜਾਂਦੇ।
ਇੱਧਰ ਗਗਨ ਨੇ ਸੈਟਿੰਗ ਚੇਂਜ ਕਰਤੀ, ਦੀਵਾਨ ਇੱਧਰ ਲਾਤਾ, ਸੋਫੇ ਸੂਫੇ ਆ ਪਏ ਨੇ, ਹਜੇ ਕਰਦੀ ਪਈ ਹੈ। ਤੁਸੀਂ ਗਗਨ ਦੇ ਵਲੌਗ 'ਚ ਦੇਖਿਓ ਕਿ ਕਿੱਧਰ ਕੀ ਕੀਤਾ ਇਹਨੇ।
ਤੇ ਨਾ ਕਰ ਪੁੱਤ ਵਲੌਗ ਐਡਿਟ
ਕਿ ਤੁਸੀਂ ਸਾਰੇ ਕਹਿ ਰਹੇ ਸੀ ਨਾ ਕਿ ਸੋਫਾ ਉੱਧਰ ਲਾ ਦਿਓ ਤੇ ਦੀਵਾਨ ਇੱਧਰ ਲਾ ਦਿਓ।
ਤੂੰ ਜੁੱਤੀਆਂ ਉਹ ਕਰ।
ਉਹ ਗਗਨ ਜਿੱਪ ਖੁੱਲੀ ਪਈ ਉਹਦੀ ਕਵਰ ਦੀ, ਉਹ ਕਵਰ ਦੀ ਬੰਦ ਕਰ ਤੇ ਨਾਲੇ ਕਵਰ ਉੱਤੇ ਚਾਦਰ ਵਿਛਾ।
ਮਾੜੀ ਸੈਟਿੰਗ ਕਰਕੇ ਬਣਾਉਣੀ ਆ।
ਚੱਲ ਗਗਨ ਛੇਤੀ ਕਰ, ਨਿਬੇੜ ਕੰਮ।
ਇਹ ਤੁਸੀਂ ਮੇਰੇ ਨਾਲ ਧੱਕਾ ਕਰਨ ਦੇ ਹੋ।
ਧੱਕਾ ਕਾਹਦਾ?
ਨਾਲੇ ਮੈਨੂੰ ਕਹਿੰਦੇ ਸਮਾਨ ਸੈੱਟ ਕਰ, ਨਾਲੇ ਇਹਨਾਂ ਮੈਨੂੰ ਉਹ ਤੋਂ ਬਾਅਦ ਸੈਰ ਕਰਾ ਕੇ ਲਿਆਉਣੀ, ਮੇਰੀ ਕਿਉਂ ਤਸੱਲੀ ਕਰਾਉਂਦੇ?
ਡਾਕਟਰ ਨੇ ਕਿਹਾ ਹੈ ਕਿ ਇਹ ਕੰਮ ਕਰਨਾ ਹੀ ਕਰਨਾ।
ਡਾਕਟਰ ਨੇ ਕਿਹਾ ਵੀ ਹੁਣ ਇਹ ਵੀ ਕੰਮ ਜ਼ਰੂਰੀ ਤੇ ਇਹ ਵੀ ਕਰਨਾ। ਕੋਈ ਗੱਲ ਨਹੀਂ, ਜਾਂਦੇ ਆ।
ਹੋਰ ਨਵੀਂ ਟੈਨਸ਼ਨ ਪਾਤੀ ਡਾਕਟਰ ਨੇ। ਮੇਰਾ ਤਾਂ ਸਰਨ ਡਿਆ ਸੀ ਵਧੀਆ ਬਿਨਾਂ ਸੈਰ ਕੀਤੇ ਹੀ, ਹੁਣ ਡਾਕਟਰ ਕਹਿੰਦੇ।
ਬਾਲਾ ਹੀ ਹੈ। ਸਬਜ਼ੀ ਨੂੰ ਤੜਕਾ ਹੀ ਲਾਣਾ, ਘੜੀ ਲੇਟ ਲਾ ਲਾਂਗੇ ਆ ਕੇ।
ਰਾਤ ਵੀ ਤਾਂ 8 ਵਜੇ ਲਾਇਆ ਸੀ।
ਹੋਰ ਰਾਤੀ ਫਿਰ ਰੋਟੀ ਵੀ ਦੀਦੀ ਲੇਟ ਹੋ ਗਈ ਸੀ। ਦੀਦੀ, ਇਹ 'ਚ ਫੋਟੋਆਂ ਪਈਆਂ ਮੇਰੇ ਫੋਨ 'ਚ।
ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਗਗਨ ਸੈਟਿੰਗ ਕਰ ਲੈ ਤੇ ਮੈਂ ਤੁਹਾਨੂੰ ਆਪਣੇ ਵਲੌਗ 'ਚ ਦਿਖਾਨੀ ਆ।
ਬਸ 10 ਮਿੰਟਾਂ ਦੀ ਸਾਡੀ ਸੈਟਿੰਗ ਹੋਰ ਰਹਿ ਗਈ ਆ।
ਹਾਂ, ਇੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰ ਦਾਂਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਬਾਏ ਬਾਏ ਸਾਰਿਆਂ ਨੂੰ। ਗਗਨ ਤੇ ਹੀ ਕਰਤਾ ਆਪਾਂ ਨੇ ਬਾਏ ਬਾਏ ਗਗਨ।
ਬਾਏ ਬਾਏ, ਟਾਟਾ ਟਾਟਾ ਸਾਰਿਆਂ ਨੂੰ।